11:30 ਦਾ ਕਿਹਾ ਸੀ ਵੀ 300 ਵਾਲੀ ਟਿਕਟ ਵੇਚਾਂਗੇ ਤੇ ਆ ਜਵਾਕ ਮਤਲਬ ਸਕੂਲ ਛੱਡ ਕੇ ਆਏ ਆ, ਹੈਨਾ? ਪੇਪਰ ਛੱਡ ਕੇ ਆਇਆ, 12 ਵੱਜ ਚੁੱਕੇ ਆ। ਹੈਂ?
CBSE board ਦਾ ਬੰਕ ਮਾਰ ਕੇ ਆਇਆ।
ਬੰਕ ਮਾਰ ਕੇ ਆਇਆ। ਆਹ ਵਿਚਾਰਾ ਬੰਕ ਮਾਰ ਕੇ ਆਇਆ ਤੇ ਇੱਧਰਲਾ ਆਹ ਮੁੰਡਾ ਪੇਪਰ ਛੱਡ ਕੇ ਆਇਆ। ਟਿਕਟ ਵੀ ਨਹੀਂ ਮਿਲੀ, ਪੇਪਰ ਵੀ ਗਿਆ ਹੈ, ਹਜੇ ਕੁਛ ਨਹੀਂ ਮਿਲਿਆ। ਤਾਂ ਤੁਸੀਂ ਦੇਖ ਲਓ ਯਾਰ ਵੀ ਕੀ ਹਿਸਾਬ ਆ ਇਹਨਾਂ ਦਾ। ਆਹ ਸਾਰੇ ਸਟੂਡੈਂਟ ਖੜੇ ਆ ਤੇ ਲਗਭਗ 12 ਵੱਜ ਗਏ। ਮੋਬਾਈਲ ਦਿਖਾਈ ਕੱਢ ਕੇ। ਤੇ ਅਸਲ ਦੇ ਵਿੱਚ 11:55 ਹੋ ਗਿਆ। ਪਹਿਲਾਂ 11:30 ਵਜੇ ਕਹਿੰਦੇ ਸੀ ਟਿਕਟ ਦੇਵਾਂਗੇ, ਹੁਣ 12 ਵਜੇ ਵੀ ਨਹੀਂ ਦੇ ਰਹੇ। ਹੈਂ? ਆਹ ਰੋ ਰਿਹਾ ਮੁੰਡਾ ਦੇਖ ਲਓ। ਓਏ ਨਾ ਰੋ, ਨਾ ਰੋ, ਨਾ ਰੋ ਯਾਰ। ਹਾਏ ਓਏ, ਉਹ ਕੋਈ ਗੱਲ ਨਹੀਂ, ਮਿਲ ਜੂ, ਮਿਲ ਜੂ, ਮਿਲ ਜੂ ਯਾਰ। ਹੈਂ? ਸਪਲੀ ਸੀਗੀ। ਇਹ ਗੋਲਡਨ ਚਾਂਸ ਤੇ ਜਾ ਵੜਿਆ ਕੰਮ ਕਹਿੰਦਾ ਇਹਦਾ। ਹਾਏ ਓਏ, ਬਹੁਤ ਔਖਾ ਕੰਮ ਆ ਬਈ, ਮੰਨ ਜੋ। ਇਹ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਵੀ ਧਰਨਾ ਲਾਉਣਾ ਪੈਣਾ, ਧਰਨਾ ਅਸੀਂ 12 ਵਜੇ ਸ਼ੁਰੂ ਕਰਾਂਗੇ, ਹੈਨਾ?
ਵੀ ਆਏਗੀ ਸਪਲੀ ਦੋਨੋਂ की, हमारी।